ਜਿਨ੍ਹਾਂ ਵੀ ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ ਅਸਥਮੇ ਦੀ ਸਮੱਸਿਆ ਹੈ, ਮਤਲਬ ਕਿ ਉਹਨਾਂ ਨੂੰ ਪੰਪ ਲੈਣਾ ਪੈ ਰਿਹਾ ਹੈ। ਉੱਲੀ ਰੋਗ ਹੈ ਜਿਹੜਾ, ਜਦੋਂ ਇਹ ਤੁਹਾਡੇ ਲੰਗਸ ਤੇ ਫੇਫੜਿਆਂ ਦੇ ਉੱਤੇ ਜਾ ਕੇ ਅਟੈਕ ਕਰਦਾ ਹੈ ਤਾਂ ਤੁਹਾਨੂੰ ਸਾਹ ਲੈਣ 'ਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕਿ ਤੁਹਾਡੀ ਗਲੇ ਦੇ ਵਿੱਚ ਜਾਂ ਚੈਸਟ ਦੇ ਲੰਗਸ ਤੇ ਫੇਫੜਿਆਂ ਦੇ ਤੁਹਾਡੇ ਫੰਗਸ ਜਿਹੜੀ ਹੈਗੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ds talania YouTube channel ਤੇ ਮੈਂ ਹਾਂ ਧਰਮਿੰਦਰ ਸਿੰਘ, ਪਿੰਡ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਅਸਥਮੇ ਬਾਰੇ। ਅਸਥਮੇ ਦੀ ਸਮੱਸਿਆ ਬਹੁਤ ਸਾਰੇ ਵੀਰਾਂ ਭੈਣਾਂ ਨੂੰ ਆਈ ਹੋਈ ਹੈ, ਬਹੁਤ ਸਾਰੇ ਬੱਚਿਆਂ ਨੂੰ ਅਸਥਮੇ ਦੀ ਸਮੱਸਿਆ ਆਈ ਹੋਈ ਹੈ, ਕਈਆਂ ਨੂੰ ਪੰਪ ਲੱਗੇ ਹੋਏ ਹੈ। ਸੋ ਤੁਸੀਂ ਇਸ ਬਿਮਾਰੀ ਦੇ ਵਿੱਚੋਂ ਕਿਵੇਂ ਨਿਕਲ ਸਕਦੇ ਹੋ? ਬਹੁਤ ਸੌਖਾ ਤਰੀਕਾ ਹੈ ਤੇ ਹੰਡਰਡ ਪਰਸੈਂਟ ਇਹ ਕੰਮ ਕਰਦਾ ਹੈ। ਜੇਕਰ ਤੁਹਾਨੂੰ ਇਦਾਂ ਦੀ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਅੱਜ ਦੀ ਵੀਡੀਓ ਦੇਖ ਕੇ ਇਸ ਸਮੱਸਿਆ ਦੇ ਵਿੱਚੋਂ ਨਿਕਲ ਸਕਦੇ ਹੋ। ਸੋ ਵੀਡੀਓ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜੇਕਰ ਤੁਸੀਂ ਕਿਸੇ ਬਿਮਾਰੀ ਦੇ ਸੰਬੰਧ ਵਿੱਚ ਸਾਨੂੰ ਮਿਲਣਾ ਚਾਹੁੰਦੇ ਹੋ, ਤੁਸੀਂ ਸਮੱਸਿਆ ਤੋਂ ਕਿਸੇ ਤੋਂ ਪਰੇਸ਼ਾਨ ਹੋ ਚੁੱਕੇ ਹੋ, ਤੁਹਾਡਾ ਕੋਈ ਜ਼ਖਮ ਹੈਗਾ ਹੈ ਜਾਂ ਫਿਰ ਤੁਹਾਨੂੰ ਜਿਹੜੀ ਕੋਈ ਸਰੀਰਕ ਇੱਦਾਂ ਦਾ ਰੋਗ ਹੈ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ। ਪੁਰਾਣਾ ਬੱਸ ਸਟੈਂਡ ਨੇੜੇ Teja Singh petrol pump, G T road, Sirhind. ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ ਇੱਕ ਵਜੇ ਤੱਕ ਬੈਠਦਾ ਹਾਂ। ਸੋ ਤੁਸੀਂ ਆਪਣੇ ਕਿਸੇ ਰੋਗ ਸੰਬੰਧੀ ਆ ਕੇ ਸਾਡੇ ਨਾਲ ਡਿਸਕਸ ਕਰ ਸਕਦੇ ਹੋ, ਦਵਾਈ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ। ਦੋਸਤੋ, ਜਿਨ੍ਹਾਂ ਵੀ ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ ਅਸਥਮੇ ਦੀ ਸਮੱਸਿਆ ਹੈ, ਮਤਲਬ ਕਿ ਉਹਨਾਂ ਨੂੰ ਪੰਪ ਲੈਣਾ ਪੈ ਰਿਹਾ ਹੈ, ਤਾਂ ਇਸ ਦੇ ਪਿੱਛੇ ਜਿਹੜਾ ਸਭ ਤੋਂ ਖਤਰਨਾਕ ਰੋਗ ਮੰਨਿਆ ਜਾਂਦਾ ਹੈ ਉਹ ਹੁੰਦੀ ਹੈ ਜੀ ਫੰਗਸ। ਉੱਲੀ ਰੋਗ ਹੈ ਜਿਹੜਾ, ਜਦੋਂ ਇਹ ਤੁਹਾਡੇ ਲੰਗਸ ਤੇ ਫੇਫੜਿਆਂ ਦੇ ਉੱਤੇ ਜਾ ਕੇ ਅਟੈਕ ਕਰਦਾ ਹੈ ਤਾਂ ਤੁਹਾਨੂੰ ਸਾਹ ਲੈਣ 'ਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਡੇ ਕੋਲ ਬਹੁਤ ਸਾਰੇ ਇੱਦਾਂ ਦੇ ਪੇਸ਼ੈਂਟ ਹੈਗੇ ਆ ਜਿਹੜੇ ਕਿ ਬੜੀ ਦੇਰ ਤੋਂ ਪਰੇਸ਼ਾਨ ਸੀਗੇ ਤੇ ਜਿਹੜੇ ਠੀਕ ਹੋਏ ਆ। ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਇਆ ਕਿ ਸਾਡੇ ਕੋਲ ਅਮਰੀਕਾ ਤੋਂ ਇੱਕ ਬੱਚਾ ਆਇਆ ਸੀ, ਉਸ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਸੀਗੀ। ਸੋ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਫੰਗਸ ਤੋਂ ਪ੍ਰੋਬਲਮ ਆਉਂਦੀ ਹੈ, ਉੱਲੀ ਰੋਗ ਤੋਂ ਸਮੱਸਿਆ ਇਹ ਆਉਂਦੀ ਹੈ ਸਾਹ ਲੈਣ 'ਚ, ਤਾਂ ਉਹ ਕਹਿੰਦੇ ਵੀ ਸਾਡੇ ਤਾਂ ਸਾਫ਼ ਸਫਾਈ ਬਹੁਤ ਹੈ, ਸਾਡੇ ਤਾਂ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ, ਸਾਡੇ ਬੱਚੇ ਨੂੰ ਇਹ ਸਮੱਸਿਆ ਕਿਉਂ ਆਈ ਹੈ? ਮੈਂ ਉਹਨਾਂ ਨਾਲ ਗੱਲ ਕੀਤੀ ਕਿ ਕਿਸੇ ਟਾਈਮ ਹੋ ਸਕਦਾ ਤੁਸੀਂ ਬੇਸਮੈਂਟ 'ਚ ਰਹਿੰਦੇ ਹੋਵੋ ਜਾਂ ਤੁਸੀਂ ਇੱਦਾਂ ਦੀ ਜਗ੍ਹਾ ਰਹਿੰਦੇ ਹੋ ਜਿੱਥੇ ਫੰਗ ਸਲਾਬ ਵਗੈਰਾ ਜਿਹੜੀ ਫੰਗਸ ਹੈਗੀ ਆ ਉਹ ਹੋਵੇ। ਉਹ ਕਹਿੰਦੇ ਵੀ ਬਿਲਕੁਲ ਵੀ ਇੱਦਾਂ ਦੀ ਸਮੱਸਿਆ ਸਾਡੇ ਨਹੀਂ ਸੀਗੀ, ਨਾ ਅਸੀਂ ਕਦੇ ਇੱਦਾਂ ਦੀ ਜਗ੍ਹਾ ਰਹਿੰਦੇ ਸੀਗੇ। ਸੋ ਦੋਸਤੋ, ਇਹਦੇ ਪਿੱਛੇ ਕਾਰਨ ਜਿਹੜਾ ਸਿਰਫ ਫੰਗਸ ਦਾ ਹੁੰਦਾ ਹੈ, ਬਟ ਜਦੋਂ ਡਿਟੇਲ ਦੇ ਵਿੱਚ ਮੈਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਅਸੀਂ ਪਿੰਡ ਆਏ ਸੀਗੇ, ਉਸ ਤੋਂ ਬਾਅਦ ਇਹ ਬੱਚੇ ਨੂੰ ਦਿੱਕਤ ਆਉਣੀ ਸ਼ੁਰੂ ਹੋਈ ਹੈ। ਸੋ ਉਹਨਾਂ ਦਾ ਪਿੰਡ ਸੀਗਾ ਬਿਆਸ ਦਰਿਆ ਦੇ ਨੇੜੇ। ਉੱਥੇ ਤੋਂ ਉਹੀ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਸਲਾਬ ਹੈਗੀ ਹੈ ਇਹ ਵਾਤਾਵਰਨ ਦੇ ਵਿੱਚ ਜਿਵੇਂ ਕਿ ਮੋਇਸਚਰ ਬਣ ਜਾਂਦਾ ਹੈ, ਉਸ ਤੋਂ ਬਾਅਦ ਇਹ ਕਿਸੇ ਤੇ ਵੀ ਅਟੈਕ ਕਰ ਸਕਦੀ ਹੈ। ਹਵਾ ਦੇ ਵਿੱਚ ਮੋਇਸਚਰ ਬਣਿਆ ਹੋਇਆ ਤੇ ਉਸ ਦੇ ਨਾਲ ਕੀ ਹੁੰਦਾ ਕਿ ਜਿਹੜੀ ਫੰਗਸ ਉੱਲੀ ਲੱਗਣੀ ਜਿਵੇਂ ਕਿ ਕੰਧਾਂ ਦੇ ਉੱਤੇ ਸ਼ੁਰੂ ਹੁੰਦੀ ਹੈ, ਇੱਦਾਂ ਹੀ ਇਹ ਕਿਤੇ ਨਾ ਕਿਤੇ ਤੁਹਾਡੇ ਸਾਹ ਦੇ ਜ਼ਰੀਏ ਅੰਦਰ ਜਾ ਕੇ ਤੁਹਾਨੂੰ ਸਾਹ ਲੈਣ 'ਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕਿ ਤੁਹਾਡੀ ਗਲੇ ਦੇ ਵਿੱਚ ਜਾਂ ਚੈਸਟ ਦੇ ਲੰਗ ਤੇ ਫੇਫੜਿਆਂ ਦੇ ਤੁਹਾਡੇ ਫੰਗਸ ਜਿਹੜੀ ਹੈਗੀ ਹੈ ਗੱਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਾਹ ਦੇ ਵਿੱਚ ਦਿੱਕਤ ਆਉਣੀ ਸ਼ੁਰੂ ਹੁੰਦੀ ਹੈ। ਇਹ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ, ਇਹ ਜਿਹੜਾ ਅਸੀਂ ਨੁਸਖੇ ਵਰਤਦੇ ਹਾਂ ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਕਮਾਲ ਦੀ ਚੀਜ਼ ਹੈ। ਜਦੋਂ ਫਿਰ ਮੈਂ ਬੱਚੇ ਨੂੰ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਜੇਕਰ ਤੁਸੀਂ ਤੁਹਾਨੂੰ ਲੱਗਦਾ ਕਿ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਮਤਲਬ ਜੋ ਮੈਂ ਦੱਸ ਰਿਹਾ ਜੇਕਰ ਸਹੀ ਨਹੀਂ ਹੈ, ਤਾਂ ਤੁਸੀਂ ਆਪਣੇ ਬੱਚੇ ਨੂੰ ਕਿਸੇ ਇੱਦਾਂ ਦੀ ਜਗ੍ਹਾ ਲੈ ਜਾਓ ਜਿੱਥੇ ਵਾਤਾਵਰਨ ਬਹੁਤ ਜ਼ਿਆਦਾ ਸਾਫ਼ ਸੁਥਰਾ ਹੋਵੇ। ਤੇ ਉਹਨਾਂ ਦੇ ਨਾਲ ਇੱਕ ਵੀਰ ਆਏ ਹੋਏ ਸੀਗੇ, ਉਹ ਕਹਿੰਦੇ ਕਿ ਉਹ ਦੋਨੋਂ ਆਪਸ 'ਚ ਗੱਲ ਕਰਨ ਲੱਗੇ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਕਿ ਅਸੀਂ ਜਦੋਂ ਉੱਥੇ ਕਿਤੇ ਘੁੰਮਣ ਗਏ ਹੋਣੇ ਆ ਵੀ ਉੱਥੇ ਗਏ ਸੀਗੇ, ਉੱਥੇ ਤੁਹਾਡੇ ਬੱਚੇ ਨੇ ਪੰਪ ਨਹੀਂ ਲਿਆ, ਉੱਥੇ ਬਿਲਕੁਲ ਠੀਕ ਸੀ ਇਹ। ਸੋ ਵੀਰ ਨੇ ਵੀ ਇਹ ਗੱਲ, ਜਿਹੜੇ ਪੇਸ਼ੈਂਟ ਸੀਗੇ ਉਹਨਾਂ ਨੇ ਵੀ ਇਹ ਗੱਲ ਨੋਟ ਕੀਤੀ ਕਿ ਹਾਂ, ਉੱਥੇ ਜਾ ਕੇ ਸਾਡਾ ਬੇਟਾ ਠੀਕ ਸੀ। ਗੱਲ ਫਿਰ ਉੱਥੇ ਹੀ ਘੁੰਮ ਕੇ ਆ ਗਈ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਇਸ ਕਰਕੇ ਦਿੱਕਤ ਆ ਰਹੀ ਹੈ ਬੇਟੇ ਨੂੰ, ਤੁਹਾਡੇ ਨੂੰ ਜਿਹੜੀ ਏਅਰ ਹੈਗੀ ਆ ਉਹਨੂੰ ਉਹਦੇ ਲੰਗਸ ਨੂੰ ਫਿਲਟਰ ਕਰਨੀ ਪੈਂਦੀ ਹੈ। ਸੋ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮੈਡੀਸਨ ਦਿੱਤੀ ਅਸੀਂ, ਉਹ ਦਵਾਈ ਦੇ ਨਾਲ ਉਹ ਬੇਟਾ ਹੁਣ ਬਿਲਕੁਲ ਠੀਕ ਹੈ। ਸੋ ਜੇਕਰ ਤੁਹਾਨੂੰ ਕਿਸੇ ਨੂੰ ਵੀ ਲੰਗਸ ਦੀ, ਫੇਫੜਿਆਂ ਦੀ ਸਾਹ ਲੈਣ 'ਚ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ, ਜਾਂ ਫਿਰ ਤੁਸੀਂ ਇਸ ਦੇ ਲਈ ਆਪਣੇ ਘਰੇ ਗੂਗਲ ਦੀ ਧੂਫ ਦੇਣੀ ਸ਼ੁਰੂ ਕਰ ਦਿਓ। ਇੱਕ ਦੋ ਦਿਨ ਛੱਡ ਕੇ ਤੁਸੀਂ ਗੂਗਲ ਦੀ ਧੂਫ ਦੇ ਲਿਆ ਕਰੋ। ਬਾਕੀ ਆਪਣਾ ਵਾਤਾਵਰਨ ਸਾਫ਼ ਕਰੋ, ਮਤਲਬ ਕਿ ਜਿਹੜਾ ਤੁਹਾਡਾ ਰੂਮ ਹੈਗਾ, ਕਮਰਾ ਹੈਗਾ, ਉਸ ਦੇ ਵਿੱਚ ਤੁਸੀਂ ਜਿੰਨੀ ਸਾਫ਼ ਸਫਾਈ ਰੱਖੋਗੇ ਉਨੀ ਜਲਦੀ ਤੁਸੀਂ ਠੀਕ ਹੋਣਾ ਸ਼ੁਰੂ ਹੋ ਜਾਓਗੇ। ਜੇਕਰ ਕਿਸੇ ਦੇ ਘਰੇ ਜਗ੍ਹਾ ਹੈਗੀ ਹੈ, ਥਾਂ ਹੈਗੀ ਹੈ, ਵਿਹੜਾ ਹੈਗਾ ਹੈ, ਤਾਂ ਤੁਸੀਂ ਆਪਣੇ ਘਰ ਨਿੰਮ ਦਾ ਕੋਈ ਪੇੜ ਲਗਾਓ। ਉਸ ਦੇ ਨਾਲ ਜਿਹੜੀ ਇਹ ਸਾਹ ਦੀਆਂ ਪ੍ਰੋਬਲਮ ਹੁੰਦੀਆਂ ਬਹੁਤ ਛੇਤੀ ਰਿਕਵਰ ਹੁੰਦੀਆਂ, ਕਿਉਂਕਿ ਆਕਸੀਜਨ ਜਿੰਨੀ ਤੁਹਾਡੇ ਫਰੈਸ਼ ਅੰਦਰ ਜਾਏਗੀ ਤੁਹਾਡੇ ਲੰਗਸ ਨੂੰ, ਉਨੀ ਹੀ ਉਹਦੀ ਸਫਾਈ ਜਿਹੜੀ ਹੈਗੀ ਉਹ ਘੱਟ ਕਰਨੀ ਪਏਗੀ, ਕਿਉਂਕਿ ਸਰੀਰ ਨੇ ਤਾਂ ਉਹ ਚੀਜ਼ ਲੈਣੀ ਹੈ ਜਿਸ ਦੇ ਤੁਹਾਨੂੰ ਜਦੋਂ ਉਹ ਫਿਲਟਰ ਹੋ ਕੇ ਬਾਡੀ ਤੱਕ ਪਹੁੰਚਦੀ ਹੈ। ਦੂਸਰਾ ਜੀ, ਜੇਕਰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਆਪਣੇ ਨੱਕ ਦੇ ਇਸ ਜਗ੍ਹਾ ਦੇ ਉੱਤੇ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਗਾ ਲਿਆ ਕਰੋ, ਜਾਂ ਫਿਰ ਤੁਸੀਂ ਦੇਸੀ ਘਿਓ ਲਗਾ ਲਿਆ ਕਰੋ। ਏਅਰ ਦੇ ਵਿੱਚ ਜਿਹੜੇ ਡਸਟ ਪਾਰਟੀਕਲਸ ਹੈਗੇ ਆ ਉਹ ਤੁਹਾਡੇ ਨੱਕ ਦੇ ਵਿੱਚ ਹੀ ਜਿਹੜੇ ਹੈਗੇ ਖਤਮ ਹੋ ਜਾਣਗੇ। ਇੱਕ ਨੱਕ ਨੂੰ ਆਪਣੇ ਨੂੰ ਸਾਫ਼ ਰੱਖੋ। ਤੁਸੀਂ ਕਦੇ ਨੋਟ ਕਰਕੇ ਦੇਖਿਓ, ਜਿਹੜੇ ਨੂੰ ਸਾਹ ਦੀ ਪ੍ਰੋਬਲਮ ਹੋਏਗੀ ਜ਼ਿਆਦਾਤਰ ਉਹਨਾਂ ਦਾ ਜਿਹੜਾ ਨੱਕ ਹੁੰਦਾ ਉਹ ਖੁਸ਼ਕ ਹੁੰਦਾ ਏ। ਇਸ ਕਰਕੇ ਜਿਹੜਾ ਬੈਕਟੀਰੀਆ ਉਹ ਡਾਇਰੈਕਟਲੀ ਕਈ ਵਾਰ ਅੰਦਰ ਤੁਹਾਡੇ ਲੰਗਸ ਤੱਕ ਅਟੈਕ ਕਰ ਜਾਂਦਾ, ਜਿਸ ਤੋਂ ਬਾਅਦ ਇਹ ਦਿੱਕਤ ਆਉਂਦੀ ਹੈ। ਸੋ ਸਾਡੇ ਕੋਲ ਇਸ ਦੇ ਵਾਸਤੇ ਮੈਡੀਸਨ ਵੀ ਹੁੰਦੀ ਹੈ ਜੀ, ਦਵਾਈ ਜਿਹੜੀ ਇਕੱਲੀ ਅਸੀਂ ਸਾਹ ਦੇ ਪੇਸ਼ੈਂਟ ਨੂੰ ਦਿੰਦੇ, ਜਿਹਨੂੰ ਸਿਰਫ ਇਕੱਲੇ ਦਮੇ ਦੀ, ਅਸਥਮੇ ਦੀ ਪ੍ਰੋਬਲਮ ਹੁੰਦੀ ਹੈ। ਜੇਕਰ ਕਿਸੇ ਨੂੰ ਇੱਦਾਂ ਦੀ ਦਿੱਕਤ ਹੈਗੀ ਤਾਂ ਤੁਸੀਂ ਆ ਕੇ ਦਵਾਈ ਲੈ ਸਕਦੇ ਹੋ। ਹਾਂ, ਜੇਕਰ ਕੋਈ ਹੋਰ ਪ੍ਰੋਬਲਮ ਹੋਈ ਉਹ ਅਲੱਗ ਚੀਜ਼ ਹੈ, ਬਟ ਅਗਰ ਇਕੱਲੇ ਦਮੇ ਅਸਥਮੇ ਦੀ ਪ੍ਰੋਬਲਮ ਹੈਗੀ ਹੈ ਤਾਂ ਇਹ ਦਵਾਈ ਬਹੁਤ ਜ਼ਿਆਦਾ ਕਾਰਗਰ ਹੈ। ਬਾਕੀ ਜਿਹੜਾ ਇਸ ਦੇ ਵਿੱਚ ਜੇਕਰ ਆਪਾਂ ਘਰੇਲੂ ਨੁਸਖੇ ਦੀ ਗੱਲ ਕਰੀਏ ਤਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਨਿੰਮ ਦੇ ਪੱਤਿਆਂ ਦਾ ਧੂੰਆਂ ਕਰ ਸਕਦੇ ਹੋ ਤੁਸੀਂ, ਨਿੰਮ ਲਗਾ ਸਕਦੇ ਹੋ। ਅੱਛਾ, ਤੁਸੀਂ ਗੂਗਲ ਦੀ ਧੂਫ ਇੱਕ ਦੋ ਦਿਨ ਛੱਡ ਕੇ ਕਰ ਲਿਆ ਕਰੋ। ਆਪਣੇ ਰੂਮਜ਼ ਨੂੰ ਸਾਫ਼ ਰੱਖੋ। ਜਿੰਨੇ ਦਿਨ ਤੁਸੀਂ ਠੀਕ ਨਹੀਂ ਹੁੰਦੇ, ਕੋਸ਼ਿਸ਼ ਕਰੋ ਕਿ ਡੇਲੀ ਤੁਸੀਂ ਮਾਸਕ ਯੂਜ਼ ਕਰਿਆ ਕਰੋ, ਬਾਹਰ ਜਾਂਦੇ ਹੋ ਮਾਸਕ ਯੂਜ਼ ਕਰਿਆ ਕਰੋ। ਤਕਰੀਬਨ ਇੱਕ ਡੇਢ ਮਹੀਨੇ ਦੇ ਵਿੱਚ ਇਹ ਜਿਹੜੇ ਇਹ ਮੈਂ ਤਰੀਕੇ ਦੱਸਿਆ ਤੁਹਾਨੂੰ, ਇਹਦੇ ਇਸ ਦੇ ਨਾਲ ਵੀ ਤੁਹਾਨੂੰ ਫਰਕ ਆਉਣਾ ਸ਼ੁਰੂ ਹੋ ਜਾਏਗਾ। ਬਾਕੀ ਤੁਸੀਂ ਜਾਂ ਫਿਰ ਦਵਾਈ ਲੈ ਸਕਦੇ ਹੋ। ਸੋ ਬਹੁਤ ਛੋਟੀ ਜਿਹੀ ਤੁਹਾਡੇ ਵਾਸਤੇ ਇਹ ਜਾਣਕਾਰੀ ਲੈ ਕੇ ਆਏ ਸੀ। ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਣੀ ਹੈ। ਹੋ ਸਕਿਆ ਵੀਡੀਓ ਸ਼ੇਅਰ ਕਰ ਦਿਓ ਜੀ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।